ਪ੍ਰਭੂ ਦੀ ਹਜ਼ੂਰੀ ਵਿੱਚ ਜੁੜਨ ਵਾਲੇ ਸਾਰੇ ਮਸੀਹ ਪਰਿਵਾਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਆਪਾਂ ਗੱਲ ਕਰਾਂਗੇ ਪਰਮੇਸ਼ਰ ਵੱਲੋਂ ਮਿਲੇ ਹੋਏ ਆਪਣੇ ਲੋਕਾਂ ਦੇ ਲਈ ਸਭ ਤੋਂ ਉੱਤਮ, ਸਭ ਤੋਂ ਵੱਡੇ ਉਹਨਾਂ ਵਰਦਾਨਾਂ ਦੇ ਬਾਰੇ ਵਿੱਚ। ਉਹ ਵਰਦਾਨ ਕੀ ਹਨ, ਉਹ ਵਰਦਾਨ ਅਸੀਂ ਕਿਵੇਂ ਪਾ ਸਕਦੇ ਹਾਂ? ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਤੁਹਾਡੇ ਅੰਦਰ ਉਹ ਉੱਠ ਰਹੇ ਆਪਣੇ ਆਪ ਨੂੰ ਸਵਾਲ, ਉਹ ਕੁਐਸਚਨ, ਉਹ ਕੁਐਸਚਨ ਤੁਸੀਂ ਆਪਣੇ ਆਪ ਨੂੰ ਕਰਦੇ ਹੋ ਕਿ ਸਾਡੇ ਜੀਵਨ ਵਿੱਚ ਉਹ ਚੰਗਾਈ, ਉਹ ਨਵਾਂ ਬਦਲਾਅ, ਉਹ ਬਰਕਤ ਪਰਮੇਸ਼ਰ ਦੇ ਘਰ ਦੇ ਵਿੱਚੋਂ ਜੋ ਤੁਸੀਂ ਲੋਚ ਰਹੇ ਹੋ, ਉਹ ਬਰਕਤ ਨੂੰ ਪਾਉਣ ਦੇ ਲਈ, ਅਤੇ ਤੁਸੀਂ ਸੋਚਦੇ ਹੋ ਉਹ ਜੀਵਨ ਵਿੱਚ ਚੱਲ ਰਹੀ ਜੋ ਪਰੇਸ਼ਾਨੀ, ਉਹ ਸਰਾਫ, ਉਹ ਕਰਜ਼ਾ, ਉਹ ਬੰਧਨ ਜੋ ਤੁਹਾਡੇ ਜੀਵਨ ਦੇ ਵਿੱਚ ਜੋ ਤੁਹਾਡੇ ਜੀਵਨ ਦੇ ਵਿੱਚ ਉਹ ਜਾ ਨਹੀਂ ਰਹੇ। ਤੁਸੀਂ ਸੋਚਦੇ ਹੋ ਕਿ ਮੈਂ ਮਸੀਹ ਦੇ ਵਿੱਚ ਵੀ ਆਪਣੇ ਜੀਵਨ ਨੂੰ ਗੁਜ਼ਾਰ ਰਿਹਾ ਹਾਂ, ਪਵਿੱਤਰ ਆਤਮਾ ਦਾ ਮੈਨੂੰ ਦਾਨ ਵੀ ਪ੍ਰਾਪਤ ਹੈ, ਮੈਂ ਪਰਮੇਸ਼ਰ ਦੇ ਘਰ ਦੇ ਵਿੱਚ ਵਿਸ਼ਵਾਸ ਦੇ ਨਾਲ ਚੱਲ ਰਿਹਾ ਹਾਂ, ਮੈਂ ਹਰ ਰੋਜ਼ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਹਰ ਰੋਜ਼ ਜੁੜਦਾ ਹਾਂ, ਮੈਂ ਹਰ ਰੋਜ਼ ਉਪਵਾਸ ਵਰਤ ਵੀ ਰੱਖਦਾ ਹਾਂ, ਪਰ ਫਿਰ ਵੀ ਮੇਰੇ ਜੀਵਨ ਦੇ ਵਿੱਚ ਕੋਈ ਬਦਲਾਵ ਨਹੀਂ। ਤਾਂ ਆਓ ਅਸੀਂ ਤੁਹਾਡੇ ਜੋ ਜੀਵਨ ਦੇ ਵਿੱਚ ਜੋ ਸਵਾਲ ਤੁਸੀਂ ਆਪਣੇ ਅੰਦਰ ਕਰ ਰਹੇ ਹੋ, ਤੁਹਾਡੇ ਜੀਵਨ ਦੇ ਵਿੱਚ ਚੱਲ ਰਹੇ ਹਨ ਇਹ ਸਵਾਲ, ਤਾਂ ਆਓ ਅਸੀਂ ਪੜ੍ਹੀਏ ਇਸ ਵਚਨ ਦੇ ਦੁਆਰਾ ਕਿ ਪੌਲੁਸ ਜੀ ਇਹਨਾਂ ਵਰਦਾਨਾਂ ਦੇ ਵਿੱਚੋਂ ਉਹ ਉੱਤਮ ਵਰਦਾਨ ਕੀ ਹਨ ਜੋ ਪਰਮੇਸ਼ਰ ਨੇ ਆਪਣੇ ਲੋਕਾਂ ਦੇ ਲਈ, ਉਹ ਉੱਤਮ ਵਰਦਾਨ ਕੀ ਹਨ। ਆਓ ਅਸੀਂ ਇਸ ਵਚਨ ਨੂੰ ਪੜ੍ਹੀਏ। ਇੱਕ ਕਰੰਥੀਆਂ ਉਸ ਦਾ ਤੇਰਾਂ ਅਧਿਆਇ ਉਸ ਦੇ ਇੱਕ ਵਚਨ ਦੇ ਵਿੱਚ ਆਪਾਂ ਪੜਾਂਗੇ, ਭਾਵੇਂ ਮੈਂ ਮਨੁੱਖਾਂ ਤੇ ਸੁਰਗੀ ਦੂਤਾਂ ਦੀਆਂ ਬੋਲੀਆਂ ਬੋਲਾਂ, ਪਰ ਜੇ ਮੇਰੇ ਵਿੱਚ ਪ੍ਰੇਮ ਨਾ ਹੋਵੇ ਤਾਂ ਠਣ ਠਣ ਕਰਨ ਵਾਲਾ ਪਿੱਤਲ ਅਥਵਾ ਸ਼ਨ ਸ਼ਨ ਕਰਨ ਵਾਲੇ ਛੈਣੇ ਬਣਿਆ।
ਅਤੇ ਮੈਨੂੰ ਅਗੰਮ ਵਾਕ ਬੋਲਣਾ ਆਵੇ ਅਤੇ ਮੈਂ ਸਾਰਾ ਭੇਦ ਅਤੇ ਸਾਰਾ ਗਿਆਨ ਜਾਣਾਂ, ਅਤੇ ਭਾਵੇਂ ਮੇਰੀ ਮੈਂ ਪੂਰੀ ਨਿਸ਼ਚਾ ਰੱਖਾਂ ਅਜਿਹੀ ਕਿ ਜੋ ਪਹਾੜਾਂ ਨੂੰ ਹਟਾ ਦਿਆਂ, ਪਰ ਪ੍ਰੇਮ ਨਾ ਰੱਖਾਂ, ਮੈਂ ਕੁਝ ਵੀ ਨਹੀਂ। ਤੀਜਾ ਵਚਨ ਪੜ੍ਹਾਂਗੇ ਆਪਾਂ। ਅਤੇ ਭਾਵੇਂ ਮੈਂ ਆਪਣਾ ਸਾਰਾ ਮਾਲ ਖਵਾਉਣ ਲਈ ਪੁੰਨ ਕਰ ਦਿਆਂ ਅਤੇ ਭਾਵੇਂ ਮੈਂ ਆਪਣਾ ਸਰੀਰ ਸੜਨ ਲਈ ਦੇ ਦਿਆਂ, ਪਰ ਪ੍ਰੇਮ ਨਾ ਰੱਖਾਂ ਤਾਂ ਕੁਝ ਲਾਭ ਨਹੀਂ। ਆਮੇਨ, ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਅੱਜ ਸਾਡੇ ਜੀਵਨ ਦੇ ਵਿੱਚ ਜੋ ਅਸੀਂ ਆਪਣੇ ਅੰਦਰ ਸਵਾਲ ਕਰਦੇ ਹਾਂ ਕਿ ਸਾਡੇ ਜੀਵਨਾਂ ਦੇ ਵਿੱਚ ਉਹ ਬਦਲਾਅ, ਉਹ ਸਾਡੇ ਜੀਵਨਾਂ ਦੇ ਵਿੱਚ ਉਹ ਬਰਕਤ ਨੂੰ ਨਾ ਪਾਉਣਾ, ਤਾਂ ਇਹ ਵਚਨ ਤੁਹਾਡੇ ਲਈ ਹੈ। ਅੱਜ ਅਸੀਂ ਆਪਣੇ ਜੀਵਨ ਦੇ ਵਿੱਚ ਦੇਖਣਾ ਕਿ ਅਸੀਂ ਪਰਮੇਸ਼ਰ ਦੇ ਘਰ ਦੇ ਵਿੱਚੋਂ ਜਦੋਂ ਅਸੀਂ ਪਰਮੇਸ਼ਰ ਦੀ ਹਜ਼ੂਰੀ ਦੇ ਵਿੱਚ ਜੁੜਦੇ ਹਾਂ, ਤਾਂ ਪ੍ਰਭੂ ਨੇ ਸਾਨੂੰ ਉਹ ਪਵਿੱਤਰ ਆਤਮਾ ਦੇ ਵੱਲੋਂ ਸਾਨੂੰ ਉਹ ਅੰਨਾ ਅੰਨਾ ਭਾਸ਼ਾ ਦਾ ਵਰਦਾਨ ਅਸੀਂ ਪ੍ਰਾਪਤ ਕਰ ਚੁੱਕੇ ਹਾਂ। ਪਰ ਹੇ ਪਿਆਰੇ ਭੈਣ ਭਾਈਓ, ਜੇਕਰ ਸਾਡੇ ਅੰਦਰ ਪ੍ਰੇਮ ਨਹੀਂ, ਪਿਆਰ ਨਹੀਂ ਇੱਕ ਦੂਸਰੇ ਦੇ ਪ੍ਰਤੀ, ਤਾਂ ਅਸੀਂ ਕੀ ਹਾਂ? ਉਹ ਪਿੱਤਲ ਦੇ ਛੈਣਿਆਂ ਦੇ ਵਾਂਗ। ਜੇਕਰ ਤੁਸੀਂ ਸੋਚ ਰਹੇ ਹੋ ਕਿ ਮੈਂ ਉਹ ਭਵਿੱਖਬਾਣੀਆਂ ਅਤੇ ਉਹ ਮੈਂ ਸਾਰਾ ਭੇਦ, ਉਹ ਮੈਨੂੰ ਗਿਆਨ ਪਰਮੇਸ਼ਰ ਦੇ ਵੱਲੋਂ ਮਿਲਿਆ ਹੈ, ਅਤੇ ਤੁਸੀਂ ਪੂਰਾ ਵਿਸ਼ਵਾਸ ਪਰਮੇਸ਼ਰ ਦੇ ਉੱਤੇ ਰੱਖਦੇ ਹੋ, ਪ੍ਰਭੂ ਦੇ ਵਿੱਚ ਰੱਖਦੇ ਹੋ, ਉਹ ਤੁਹਾਨੂੰ ਪ੍ਰਭੂ ਨੇ ਉਹ ਬੁੱਧ, ਉਹ ਗਿਆਨ ਤੁਹਾਡੇ ਜੀਵਨ ਦੇ ਵਿੱਚ ਤੁਹਾਨੂੰ ਦਿੱਤਾ ਹੈ, ਅਤੇ ਉਸ ਵਿਸ਼ਵਾਸ ਦੇ ਦੁਆਰਾ ਭਾਵੇਂ ਤੁਸੀਂ ਉਹ ਵੱਡੇ ਵੱਡੇ ਉਹ ਮੁਸ਼ਕਲ ਭਰੇ ਜੋ ਤੁਹਾਡੇ ਜੀਵਨ ਦੇ ਵਿੱਚ ਹੈ, ਉਹ ਪ੍ਰਾਰਥਨਾ ਦੇ ਰਾਹੀਂ ਵੱਡੇ ਵੱਡੇ ਪਹਾੜਾਂ ਨੂੰ, ਉਹ ਚਿੰਤਾ ਦੇ, ਉਹ ਦੁੱਖ ਦੇ ਉਹਨਾਂ ਪਹਾੜਾਂ ਨੂੰ ਵੀ ਹਟਾ ਸਕਦੇ ਹੋ। ਪਰ ਜੇਕਰ ਤੁਹਾਡੇ ਅੰਦਰ ਉਹ ਪ੍ਰੇਮ ਨਹੀਂ, ਉਹ ਅਧੀਨਗੀ ਨਹੀਂ ਪਰਮੇਸ਼ਰ ਪ੍ਰਤੀ, ਇੱਕ ਦੂਸਰੇ ਪ੍ਰਤੀ, ਅਤੇ ਸੋਚਦੇ ਵੀ ਹੋ, ਜਿਵੇਂ ਤੀਸ ਇੱਕ ਕਰੰਥੀਆ ਉਸ ਦਾ ਤੇਰਾਂ ਅਧਿਆਇ ਦੇ ਵਿੱਚ ਤਿੰਨ ਵਚਨ ਆਪਾਂ ਨੂੰ ਦੱਸ ਰਿਹਾ ਕਿ ਤੁਸੀਂ ਭਾਵੇਂ ਤੁਸੀਂ ਪੁੰਨ, ਦਾਨ, ਭਲਾਈ ਦੇ ਕੰਮ ਵੀ ਕਰਦੇ ਹੋ, ਪਰ ਤੁਹਾਡੇ ਅੰਦਰ ਉਹ ਪ੍ਰੇਮ, ਤੁਹਾਡੇ ਅੰਦਰ ਉਹ ਅਧੀਨਗੀ ਨਹੀਂ ਇੱਕ ਦੂਸਰੇ ਪ੍ਰਤੀ, ਇੱਕ ਦੂਸਰੇ ਪ੍ਰਤੀ ਪਿਆਰ, ਪ੍ਰੇਮ ਤੁਹਾਡੇ ਅੰਦਰ ਨਹੀਂ, ਤਾਂ ਤੁਹਾਡੇ ਅੰਦਰ ਇਹ ਕੁਝ ਲਾਭ ਨਹੀਂ। ਕਿਉਂਕਿ ਹੇ ਪਿਆਰੇ ਭੈਣ ਭਾਈਓ, ਪ੍ਰੇਮ ਹੈ ਜੋ ਸਾਨੂੰ ਹੀ ਬਣਾਉਂਦਾ ਹੈ, ਜੋ ਸਾਡੇ ਅੰਦਰ ਜਦੋਂ ਅਸੀਂ ਅਧੀਨਗੀ ਦੇ ਨਾਲ, ਪ੍ਰੇਮ ਦੇ ਨਾਲ ਅਸੀਂ ਆਪਣਾ ਜੀਵਨ ਜਿਉਂਦੇ ਹਾਂ, ਤਾਂ ਇਹ ਬਚਨ ਸਾਨੂੰ ਇੱਕ ਕਰੰਥੀਆ ਉਸਦਾ ਤੇਰਾਂ ਅਧਿਆਇ ਉਸਦਾ ਚੌਦਾਂ ਵਚਨ ਸਾਨੂੰ ਕਹਿ ਰਿਹਾ ਕਿ ਪ੍ਰੇਮ ਹੈ ਜੋ ਧੀਰਜਵਾਨ ਅਤੇ ਕਿਰਪਾਲੂ ਹੈ। ਪ੍ਰੇਮ ਖੁੰਸ ਨਹੀਂ ਕਰਦਾ, ਪ੍ਰੇਮ ਫੁੱਲਦਾ ਨਹੀਂ, ਪ੍ਰੇਮ ਫੂੰ ਫੂੰ ਨਹੀਂ ਕਰਦਾ। ਹਾਲੇਲੂਇਆ। ਤਾਂ ਹਾਂ ਪਿਆਰੇ ਭੈਣ ਭਾਈਓ, ਜੇਕਰ ਸਾਡੇ ਅੰਦਰ ਪ੍ਰੇਮ ਹੈ ਤਾਂ ਸਾਡੇ ਜੀਵਨ ਖੁਸ਼ਹਾਲ ਹੈ। ਅਸੀਂ ਇੱਕ ਦੂਸਰੇ ਪ੍ਰਤੀ ਨਿਰਮਤਾ ਅਤੇ ਸਾਡੇ ਅੰਦਰਲੇ ਪ੍ਰੇਮ ਦੇ ਕਾਰਨ ਇੱਕ ਦੂਸਰੇ ਪ੍ਰਤੀ ਪਿਆਰ, ਕਿਉਂਕਿ ਹੇ ਪਿਆਰੇ ਭੈਣ ਭਾਈਓ, ਪ੍ਰੇਮ ਹੈ ਜੋ ਸਾਡੇ ਅੰਦਰ ਖੁੰਸ ਨਹੀਂ ਕਰਦਾ, ਵੈਰ ਨਹੀਂ ਰੱਖਦਾ। ਕਿਉਂਕਿ ਜੇਕਰ ਸਾਡੇ ਅੰਦਰ ਪ੍ਰੇਮ ਨਹੀਂ ਤਾਂ ਇਹ ਜੋ ਵੀ ਅਸੀਂ ਪਰਮੇਸ਼ਰ ਦੇ ਘਰ ਦੇ ਵਿੱਚੋਂ ਮਿਲੇ ਹੋਏ ਵਰਦਾਨ ਹੈ, ਸਵਰਗਦੂਤਾਂ ਦੀਆਂ ਅਸੀਂ ਬੋਲੀਆਂ ਵੀ ਬੋਲਦੇ ਹਾਂ, ਅਸੀਂ ਪੁੰਨ ਦਾਨ ਵੀ ਕਰਦੇ ਹਾਂ, ਅਸੀਂ ਆਪਣਾ ਬੀਜ ਵੀ ਪਾਉਂਦੇ ਹਾਂ, ਪਰ ਫਿਰ ਵੀ ਸਾਡੇ ਅੰਦਰ ਉਹ ਸ਼ਾਂਤੀ, ਉਹ ਸਾਡੇ ਜੀਵਨਾਂ ਦੇ ਵਿੱਚ ਉਹ ਬਰਕਤ ਦਾ ਨਾ ਪਾਉਣਾ, ਇਹ ਵਚਨ ਸਾਨੂੰ ਕਹਿ ਰਿਹਾ ਹੈ ਇੱਕ ਕਰੰਥੀਆ ਉਸ ਦਾ ਤੇਰਾਂ ਅਧਿਆਇ ਉਸ ਦਾ ਬਾਰਾਂ ਵਚਨ ਕਿ ਇਸ ਵੇਲੇ ਤਾਂ ਅਸੀਂ ਸ਼ੀਸ਼ੇ ਵਿੱਚ ਧੁੰਦਲਾ ਜਿਹਾ ਵੇਖਦੇ ਹਾਂ, ਪਰ ਉਸ ਵੇਲੇ ਰੂਬਰੂ ਵੇਖਾਂਗੇ। ਇਸ ਵੇਲੇ ਮੈਂ ਕੁਝ ਕੁਝ ਜਾਣਦਾ ਹਾਂ, ਪਰ ਉਸ ਵੇਲੇ ਉਹ ਜਿਹਾ ਜਾਣਾਂਗਾ ਜਿਹੋ ਜਿਹਾ ਮੈਂ ਵੀ ਜਾਣਿਆ ਗਿਆ ਹਾਂ। ਹਾਂ ਪਿਆਰੇ ਭੈਣ ਭਾਈਓ, ਅੱਜ ਸਾਨੂੰ ਆਪਣੇ ਜੀਵਨ ਨੂੰ ਅਸੀਂ ਧੁੰਦਲਾ ਦੇਖ ਰਹੇ ਹਾਂ ਕਿ ਅਸੀਂ ਸਾਡੇ ਜੋ ਜੀਵਨ ਹੈ ਵਿਸ਼ਵਾਸ ਦੇ ਨਾਲ ਭਰੇ ਹੋਏ ਹਨ, ਪਰਮੇਸ਼ਰ ਪ੍ਰਤੀ ਅਸੀਂ ਵਫਾਦਾਰ ਹਾਂ। ਪਰ ਹੇ ਪਿਆਰੇ ਭੈਣ ਭਾਈ, ਜਦੋਂ ਸਾਡੇ ਅੰਦਰ ਪਰਮੇਸ਼ਰ ਦਾ ਵਚਨ ਸਾਡੇ ਅੰਦਰ ਆ ਜਾਵੇਗਾ, ਅਸੀਂ ਪਰਮੇਸ਼ਰ ਦੀ ਆਗਿਆ ਦੇ ਵਿੱਚ, ਪਰਮੇਸ਼ਰ ਦੇ ਹਿਰਦੇ ਦੇ ਵਾਂਗ, ਪਵਿੱਤਰ ਆਤਮਾ ਦੇ ਵਾਂਗ ਸਾਡੇ ਮਨਾਂ ਦੇ ਵਿੱਚ ਉਹ ਪ੍ਰੇਮ, ਉਹ ਸਾਡੇ ਅੰਦਰ ਅਧੀਨਗੀ, ਸਾਡੇ ਅੰਦਰ ਇੱਕ ਦੂਸਰੇ ਪ੍ਰਤੀ ਪ੍ਰੇਮ ਹੋਵੇਗਾ, ਤਾਂ ਸਾਡੇ ਜੀਵਨ ਵਿੱਚ ਉਹ ਚੰਗਾਈ, ਉਹ ਸਾਡੇ ਜੀਵਨਾਂ ਦੇ ਵਿੱਚ ਉਹ ਬਦਲਾਅ, ਅਸੀਂ ਉਹ ਬਰਕਤਾਂ ਜੋ ਅਸੀਂ ਪਾਉਣਾ ਚਾਹੁੰਦੇ ਹਾਂ, ਉਹ ਸਾਡੇ ਬਿਨਾਂ ਸੋਚੇ ਪਰਮੇਸ਼ਰ ਸਾਡੇ ਜੀਵਨ ਦੇ ਵਿੱਚ ਦੇਵੇਗਾ। ਕਿਉਂਕਿ ਇਹ ਵਚਨ ਇੱਕ ਕੁਰਿੰਥੀਆਂ ਦਾ ਤੇਰਾਂ ਅਧਿਆਇ ਵਿੱਚ ਤੇਰਾਂ ਵਚਨ ਕਹਿ ਰਿਹਾ ਹੈ, ਹੁਣ ਤਾਂ ਨਿਸ਼ਚਾ, ਆਸਾ, ਪ੍ਰੇਮ ਇਹ ਤਿੰਨੋਂ ਰਹਿੰਦੇ ਹਨ, ਪਰ ਇਹਨਾਂ ਵਿੱਚੋਂ ਉੱਤਮ ਪ੍ਰੇਮ ਹੀ ਹੈ। ਤਾਂ ਹਾਂ ਪਿਆਰੇ ਭੈਣ ਭਾਈਓ, ਅਸੀਂ ਜੇਕਰ ਸੋਚ ਰਹੇ ਹਾਂ ਸਾਡੇ ਅੰਦਰ ਵਿਸ਼ਵਾਸ ਹੈ ਪਰਮੇਸ਼ਰ ਪ੍ਰਤੀ, ਆਸ਼ਾ, ਤਾਂ ਹਾਂ ਪਿਆਰੇ ਭੈਣ ਭਾਈਓ, ਇਹਨਾਂ ਤਿੰਨਾਂ ਦੇ ਵਿੱਚੋਂ ਕੀ ਹੈ ਉੱਤਮ ਵਰਦਾਨ ਪਰਮੇਸ਼ਰ ਦੇ ਘਰ ਦੇ ਵਿੱਚੋਂ? ਪ੍ਰੇਮ। ਇਸ ਲਈ ਹੇ ਪਿਆਰੇ ਭੈਣ ਭਾਈਓ, ਸਾਡੇ ਅੰਦਰ ਜੋ ਸਾਡੇ ਕਠੋਰ ਹਿਰਦੇ ਨੂੰ ਅੱਜ ਅਸੀਂ ਨਮਰ ਦੀਨ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਕਰੀਏ ਅਤੇ ਆਪਣੇ ਆਪ ਨੂੰ ਜਦੋਂ ਅਸੀਂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਅਧੀਨਗੀ ਦੇ ਨਾਲ ਜ਼ੀਰੋ ਹੋ ਕੇ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਆਉਣੇ ਆ, ਸਾਡੇ ਅੰਦਰਲੇ ਮਨ ਜੋ ਕਠੋਰ ਹਿਰਦੇ ਹਨ, ਉਹਨਾਂ ਦੇ ਅੰਦਰ ਜਦੋਂ ਪਰਮੇਸ਼ਰ ਸਾਨੂੰ ਮਾਸ ਦਾ ਦਿਲ, ਪ੍ਰੇਮ ਦਾ ਦਿਲ, ਜਦੋਂ ਪਰਮੇਸ਼ਰ ਸਾਡੇ ਜੀਵਨ ਦੇ ਵਿੱਚ ਉਹ ਦਇਆ ਕਰਦਾ ਹੈ, ਜਦੋਂ ਅਸੀਂ ਪ੍ਰੇਮ ਦੇ ਨਾਲ ਸਾਡੇ ਮਨ ਭਰੇ ਹੁੰਦੇ ਹਨ ਇੱਕ ਦੂਸਰੇ ਪ੍ਰਤੀ, ਸਾਡਾ ਪਿਆਰ, ਸਾਡਾ ਵਿਵਹਾਰ, ਭਲੇ ਕੰਮ ਕਰਦੇ ਹਾਂ, ਚੰਗੇ ਕੰਮ ਕਰਦੇ ਹਾਂ, ਧਰਮੀ ਜੀਵਨ ਜਿਉਂਦੇ ਹਾਂ, ਪਵਿੱਤਰਤਾਈ ਦੇ ਵਿੱਚ ਰਹਿੰਦੇ ਹਾਂ, ਤਾਂ ਪਰਮੇਸ਼ਰ ਦੇ ਘਰ ਦੇ ਵਿੱਚੋਂ ਅਸੀਂ ਉਹ ਵੱਡੇ ਵਰਦਾਨ, ਉਹ ਉੱਤਮ ਵਰਦਾਨ ਪ੍ਰਾਪਤ ਕਰ ਸਕਦੇ ਹਾਂ। ਹਾਂ ਪਿਆਰੇ ਭੈਣ ਭਾਈਓ, ਪਰਮੇਸ਼ਰ ਦਾ ਅਨੁਗ੍ਰਹਿ, ਪਰਮੇਸ਼ਰ ਦੀ ਕਿਰਪਾ ਤੁਹਾਡੇ ਤੇ ਬਣੀ ਰਵੇ। ਆਮੇਨ।